ਚੱਲ ਮੰਗ ਮਾਫੀ ਮੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਗਜੀਤ ਸਿੰਘ, ਜੋ ਅਸੀਂ ਭਿੰਡੀਆਂ ਸੈਦਾਂ ਵਿਖੇ ਪਹੁੰਚੇ ਹੋਏ ਆ। ਇਹ ਲੜਕਾ ਵਿਨੋਦ, ਇਹ ਜਿਹੜਾ ਇੱਥੇ ਖਲੋ,
ਕੋਈ ਨੀ, ਕੁਛ ਨਹੀਂ ਲੱਗਾ।
ਇਹਨੇ ਜਿਹੜੀ ਆ ਬਹੁਤ ਵੱਡੀ ਗਲਤੀ ਕੀਤੀ, ਜਿਹੜੀ ਸੋਸ਼ਲ ਮੀਡੀਆ ਤੇ, WhatsApp ਤੇ, Facebook ਤੇ ਜਿਹੜੀ ਆ ਫੋਟੋ ਵਾਇਰਲ ਹੋਈ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ, ਕਿ ਜਿਹੜੀ ਇਸ ਬੰਦੇ ਨੇ ਫੋਟੋ ਇਹ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਹੈ, ਤੇ ਜਿਸ ਲੜਕੀ ਦੀ ਫੋਟੋ ਪਾਈ ਹੈ, ਨਾਲ ਇਸ ਪਰਿਵਾਰ ਨੇ ਦਰਖਾਸਤ ਦਿੱਤੀ ਹੈ ਥਾਣੇ ਦੇ ਵਿੱਚ, ਪੁਲਿਸ ਵੀ ਹੋਣਾ ਰਾਜਾ ਸਾਂਸੀ ਥਾਣੇ ਦੇ ਵਿੱਚ। ਤੇ ਹੁਣ ਇਹ ਦਮਦਮੀ ਟਕਸਾਲ ਦੇ ਇੱਥੇ ਸਿੰਘ ਪਹੁੰਚੇ ਨੇ। ਹਾਂ ਭਾਈ, ਦੱਸ ਤੂੰ ਆਪਣਾ ਜੋ ਹੈਗਾ, ਜਲਦੀ ਦੱਸ, ਸੱਚੋ ਸੱਚ ਦੱਸ ਜੋ ਹੈਗਾ, ਸੱਚੋ ਸੱਚ ਦੱਸ ਆਪਣੀ, ਸੱਚੋ ਦੱਸ। ਪਰਾਂ ਪਰਾਂ ਜੋ, ਪਰਾਂ
ਚਲੋ ਨਾ ਨਾ ਨਾ
ਤੇ ਚੁੱਪ ਕਰ, ਚੁੱਪ ਕਰ ਇੱਕ ਮਿੰਟ।
ਇਧਰ ਮਾਫੀ ਮੰਗ ਲੈ।
ਚੁੱਪ ਕਰ, ਕੀ ਹੁੰਦਾ? ਚੁੱਪ ਕਰ। ਹਾਂ,
ਹਾਂ, ਕੋਈ ਨਹੀਂ।
ਜਲਦ ਉਧਰ ਉਧਰ ਬੋਲ, ਉਧਰ ਬੋਲ।
ਪਰ ਜੇ ਉਹਨੇ ਕੀਤੀ ਹੋਏਗੀ ਤਾਂ ਭੁਗਤੇਗਾ ਆਪੇ।
ਆ ਕੰਨਣਾ
ਜੇ ਨਹੀਂ ਵੀ ਕੀਤੀ ਤਾਂ ਵੀ ਆਖਦੇ ਵੀ ਮੈਂ ਕੀਤੀ ਹੈ।
ਤੂੰ ਮਾ ਹਾਂ,
ਕੰਨਣਾ ਦਾ
ਮੰਨ ਜਾ ਫਿਰ, ਮੰਨ ਜਾ।
ਚੱਲ ਆ ਲੈਣੇ, ਕੋਈ ਨੀ, ਕੋਈ ਨੀ ਬਾਬਾ ਜੀ, ਜਾਂਦੇ ਜਾਂਦੇ ਕੋਈ
ਜਾ ਮੰਨ ਜਾ।
ਲਾਗੇ ਬਣਾ ਗਿਆ।
ਚਲ ਬਾਬਾ ਜੀ, ਜਾਂਦੇ ਜਾਂਦੇ ਜਾਂਦੇ, ਕੋਈ ਨਹੀਂ, ਕੋਈ ਨਹੀਂ, ਜਾਣ।
ਬਾਬਾ ਜੀ, ਗੁਰੂ ਗੋਬਿੰਦ ਤੁਹਾਡੇ ਨਹੀਂ ਹੈਗੇ?
ਠੀਕ ਹੈ, ਸਾਡੇ ਨਹੀਂ, ਸਾਡੇ
ਤੇ ਸਾਡੇ ਆ, ਸਾਡੇ
ਤੁਹਾਡੇ ਨਹੀਂ ਹੈਗੇ?
ਸਾਡੇ ਸਾਡੇ
ਬਾਬਾ ਜੀ ਪਹਿਲੋਂ ਸਾਡੇ।
ਨਹੀਂ ਹੈਗੇ।
ਹਾਂ, ਸਾਡੇ।
ਫੇਰ ਇਹਨੇ ਇਹ ਇਹ ਕਿਉਂ ਹਰਕਤ ਕੀਤੀ ਇਹਨੇ? ਕਿਉਂ ਹਰਕਤ ਕੀਤੀ ਇਹਨੇ?
ਚਲ ਇਹ ਗੱਲ ਹੋਈ ਕੋਈ, ਚੱਲ ਮੰਨ, ਮਾਫੀ ਮੰਗ ਜਾ ਤੂੰ, ਮਾਫੀ ਮੰਗ ਜਾ ਤੂੰ।
ਚਲੋ ਸਵੇਰੇ ਪਤਾ ਲੱਗ ਹੀ ਜਾਣਾ ਜੀ, ਨਿਕਲ ਆਈ ਤੇ।
ਪੈ ਤੇ ਪੈ ਪੈ ਪੈ, ਹਾਂ, ਕੱਢ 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 ਕੱਢ, ਕੋਈ ਨਹੀਂ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਬਾਬਾ ਜੀ ਜਾਣ ਜਾਣ ਦੇ ਜਾਣ ਦੇ ਜਾਣ ਦੇ ਗੁੱਸੇ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਜਾਣ ਦੇ ਜਾਣ ਦੇ, ਕੋਈ ਨਹੀਂ, ਜਾਣ ਦੇ ਗੁੱਸੇ ਨੀ ਬਾਬਾ ਜੀ, ਜੇ ਹੋ ਜਾਂਦੀ ਕਿ ਗਲਤੀ ਬੱਚਿਆਂ ਨੂੰ ਹੁੰਦੀਆਂ ਆਈਆਂ।
ਕ- ਅਹ ਲਕੀਰਾਂ ਕੱਢ ਨੱਕਣਾ ਪਰਾਂ ਜਾਓ, ਪਰਾਂ ਜਾਓ, ਸਾਰੇ ਪਰਾਂ ਜਾਓ, ਪਰਾਂ ਜਾਓ।
ਅੱਛਾ।